ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੋ, ਕੀ ਹਾਲ ਨੇ ਬਾਈ ਸਾਰਿਆਂ ਦੇ? ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਈ ਉਹ ਕਮਿਊਨਿਟੀ ਦੀ, ਜਿਹੜੀ ਕਮਿਊਨਿਟੀ ਦੀ ਗਿਣਤੀ ਪਿਛ- ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਇਨਕਰੀਜ਼ ਹੋਈ ਆ। ਮਤਲਬ ਵੀ ਜੇ ਆਪਾਂ ਹੁਣ ਚੱਕ ਕੇ ਰੋੜਾ ਮਾਰੀਏ ਤਾਂ ਉਹ ਸੌ ਪਰਸੈਂਟ ਕਿਸੇ ਨਾ ਕਿਸੇ ਇਹਨਾਂ ਦੀ ਕਮਿਊਨਿਟੀ ਦੇ ਬੰਦੇ ਦੇ ਉੱਤੇ ਵੱਜੂ ਜਾ ਕੇ। ਤੇ ਇਹ ਕਮਿਊਨਿਟੀ ਗਿਣਤੀ ਅੱਜ ਦੇ ਟਾਈਮ 'ਚ ਇੰਨੀ ਹੋ ਚੁੱਕੀ ਆ ਵੀ ਇੰਨੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੇ ਜਿੰਨੀ ਗਿਣਤੀ ਇਹਨਾਂ ਦੀ ਆ। ਤੇ ਆਪਾਂ ਗੱਲ ਕਰ ਰਹੇ ਹਾਂ ਬਾਈ ਇਸ ਟਾਈਮ ਇਹ ਵੀਡੀਓ 'ਚ ਟੈਂਪੂਆਂ ਦੀ। ਨਾ ਨਾ, ਆਹ ਟੈਂਪੂ ਦੀ ਨਹੀਂ ਵੀਰੇ, ਇਹਨਾਂ ਟੈਂਪੂਆਂ ਦੀ। ਤੇ ਅੱਜ ਦੀ ਵੀਡੀਓ 'ਚ ਆਪਾਂ ਇਹਨਾਂ ਦੀ ਲਾਪਾ ਕਰਨੀ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਯਾਰ ਵੀ ਸਾਲਾ ਜਦੋਂ ਆਪਾਂ ਨੂੰ ਚੰਗੇ ਭਲੇ ਆਪਾਂ ਮੁੰਡੇ ਹੈਗੇ ਆ, ਕਿਉਂ ਯਾਰ ਲੱਛਣ ਕਰਨ ਦੀ ਕੀ ਲੋੜ ਪਈ ਆ ਹਨਾ? ਇਹ ਕਿਹੜੇ ਵਿਊ ਜਾਂ ਲਾਈਕ ਦਾ ਐਡਾ ਕੀ ਲਾਲਚ ਹੈਗਾ? ਤੇ ਅੱਜ ਆਪਾਂ ਇਹਨਾਂ ਦੀ ਗੱਲ ਕਰਾਂਗੇ ਤੇ ਇਹਨਾਂ ਦੀ ਲਾਪਾ ਕਰਨੀ ਆਪਣੇ ਅੱਜ। ਤੇ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਲੈ ਮਿੱਤਰੋ, ਆ ਜਾਓ ਫਿਰ।
तो चलिए शुरू करते हैं।
ਉਹ ਘਰੇ ਆਵਾਜ਼ ਆ, ਉਹ ਘਰੇ ਦੁਪਹਿਰ ਦਾ ਟਾਈਮ ਆ, ਤੈਨੂੰ ਇੱਥੇ ਵੀ ਕੰਧ ਨਾ ਲਾ ਲਓ ਤੈਨੂੰ ਇੱਥੇ ਆ ਕੇ ਵੀ। ਸਾਲਿਆ ਤੈਨੂੰ ਰੇਡੀਓ ਸੈੱਲ ਦੀ ਲੋੜ ਨਹੀਂ, ਤੈਨੂੰ ਨਿਗਰੋ ਤੇ ਲੁੱਲ ਦੀ ਲੋੜ ਆ।
ਤੁਹਾਡੀ ਕਲਾ ਬੋਲਦੀ ਹੈ, ਠੀਕ ਹੈ, ਤੁਹਾਡਾ ਆਰਟ ਬੋਲਦਾ ਹੈ, ਤੁਹਾਡਾ ਜੈਂਡਰ ਨਹੀਂ ਬੋਲਦਾ। ਡਸਨਟ ਮੈਟਰ ਤੁਸੀਂ ਕੁੜੀ ਹੋ ਕਿ ਮੁੰਡਾ ਹੋ।
ਮੈਂ ਜੋ ਆਰਟ ਨੂੰ ਗਾਹਾਂ ਦੱਸ ਤੂੰ ਪੁੱਠੀਆਂ ਛਾਲਾਂ ਲਾਉਣਾ ਯਾਰ, ਕਾਹਦਾ ਆਰਟ ਬੋਲਦਾ ਤੇਰਾ? ਤੇਰਾ ਆਰਟ ਨਹੀਂ, ਤੇਰਾ ਕੁਛ ਹੋਰ ਹੀ ਬੋਲਦਾ। ਇੱਕ ਮੈਨੂੰ ਇੰਟਰਵਿਊ ਲੈਣ ਤੇ ਖੇ ਚੜ੍ਹਦੇ ਆ ਯਾਰ, ਵੀ ਇਹਨੇ ਗਾਹਾਂ ਦੱਸ ਗਰੀਬ ਕੁੜੀਆਂ ਦੇ ਵਿਆਹ ਕਰਿਆ ਵੀ ਇੰਟਰਵਿਊ ਲੈਣ ਨੂੰ। ਜਿੰਨਾ ਟੈਲੈਂਟ ਆ ਉਹ ਤਾਂ ਯਾਰ ਸੜਕਾਂ ਤੇ ਰੁਲਦੇ ਫਿਰਦੇ ਆ, ਉਹਨਾਂ ਦੇ ਕੋਈ ਉਹਨਾਂ ਦੇ ਬਾਰੇ ਤਾਂ ਕੋਈ ਪੁੱਛਦਾ ਨਹੀਂ, ਉਹਨਾਂ ਬਾਰੇ ਕਿਹੜਾ ਬੋਲੇ। ਇਹਨਾਂ ਦੇ ਇੰਟਰਵਿਊ ਲੈਣ ਨੂੰ ਦੱਸ ਕੀ ਹੋਇਆ?
ਤੁਹਾਡਾ ਜੈਂਡਰ ਨਹੀਂ ਬੋਲਦਾ, ਡਸਨਟ ਮੈਟਰ ਤੁਸੀਂ ਕੁੜੀ ਹੋ ਕਿ ਮੁੰਡਾ ਹੋ, ਠੀਕ ਹੈ ਨਾ? ਤੁਹਾਡੇ ਹੱਥ 'ਚ ਹੁਨਰ ਹੈ, ਉਹ ਬੋਲਦਾ ਹੈ। ਤੁਹਾਡਾ ਕੰਮ ਤੁਹਾਡੀ ਪਹਿਚਾਨ ਹੁੰਦਾ ਹੈ।
ਤੇਰੇ ਹੱਥ 'ਚ ਨਹੀਂ ਸਾਲਿਆ, ਤੇਰੀ ਗਾਂਢ 'ਚ ਹੁਨਰ ਹੈਗਾ ਤੇ ਉਹੀ ਬੋਲਦਾ। ਸਾਲਾ ਤੁਹਾਡਾ ਰੇਪ ਰੂਪ ਕਿਉਂ ਨਹੀਂ ਕਰਦਾ ਕੋਈ, ਮੈਨੂੰ ਇਹ ਸਮਝ ਨਹੀਂ ਆਉਂਦੀ।
ਮੈਂ ਆਪਣੇ ਆਪ ਨੂੰ ਖੁਦ ਹੀ ਮੋਟੀਵੇਟ ਕੀਤਾ।
ਅੱਛਾ।
ਆਪਣੇ ਆਪ ਨੂੰ ਮੈਂ ਡੇਲੀ ਸ਼ੀਸ਼ੇ ਅੱਗੇ ਖੜਾ ਹੋ ਕੇ, ਮਾਰਨਿੰਗ ਜਦੋਂ ਮੈਂ ਉੱਠਦਾ, ਮੈਂ ਸ਼ੀਸ਼ੇ ਅੱਗੇ ਖੜਾ ਹੁੰਦਾ ਵਾਂ, ਠੀਕ ਹੈ, ਮੈਂ ਆਪਣੇ ਆਪ ਨੂੰ ਕਹਿੰਦਾ ਵਾਂ ਕਿ ਤੂੰ ਕਰ ਸਕਦਾ ਹੈ, ਤੇਰੇ 'ਚ ਜਜ਼ਬਾ ਹੈ, ਤੇਰੇ 'ਚ ਜੋਸ਼ ਹੈ, ਤੂੰ ਕੁਝ ਵੀ ਕਰ ਸਕਦਾ ਹੈ, ਤੂੰ ਜੋ ਚਾਹਨਾ ਤੂੰ ਕਰ ਸਕਦਾ ਹੈ।
ਹਾਂ ਹਾਂ ਸਾਲਿਆ, ਤੂੰ ਬਿਨਾਂ ਰੁਕੇ ਅੱਧੇ ਮਿੰਟ ਨੂੰ ਗੰਢ ਦੇ ਸਕਦਾ। ਜਿੰਨਾ ਟਾਈਮ ਤੇਰੀ ਬੁੰਡ ਦਾ ਭਰਾਂਡਾ ਨਹੀਂ ਬਣਦਾ, ਉਹਨਾਂ ਟਾਈਮ ਹਟੀ ਨਾ, ਠੀਕ ਆ?
ਹੀ ਬੰਦਾ ਵਾ, ਠੀਕ ਹੈ, ਕਿਉਂਕਿ ਦੇਖੋ ਅੱਜ ਕੱਲ ਕੋਈ ਤੁਹਾਡਾ ਫਰੈਂਡ ਨਹੀਂ ਤੁਹਾਡੇ ਨਾਲ ਸਾਥ ਦਿੰਦਾ ਕਿਸੇ ਵੀ ਟਾਈਮ ਤੇ।
ਓਕੇ।
ਫਰੈਂਡ ਜ਼ੋਨ ਸਾਲਿਆ ਤੇਰੇ ਪਿੱਛੇ ਦੀ ਗਾਂਢ ਪੜਵਾ ਲਾ ਨਾ, ਹੱਦ ਆ ਯਾਰ ਤੇਰੇ ਵਾਲੀ। ਸਾਲਿਆ ਇੰਨਾ ਜੀ ਕਰ ਰਿਹਾ ਜੱਫੇ ਪਾਉਣ ਨੂੰ, ਕਿਸੇ ਕੋਲੇ ਨੂੰ ਪਾ ਲਾ, ਉਹਦੇ ਨਾਲ ਘਸਾਲਾ ਜਾ ਕੇ। ਸਾਲਾ ਜਿਹਨੇ ਜੱਫੇ ਪਾਈ ਖੜਿਆ ਤੇਰੇ ਨਾਲੋਂ ਵੱਡਾ ਚੱਕੀ ਫਿਰਦਾ ਇਹ। ਲੈਣ ਦੇ ਚੱਕਰ 'ਚ ਦੇ ਨਾ ਇਹਨੂੰ ਕਿਤੇ। ਰਾਤ ਦਾ ਟਾਈਮ ਹੈ, ਤੇਰੇ ਚੜ ਗਿਆ ਨਾ ਇਹ ਸਾਰੀ ਰਾਤ ਨੀ ਉਤਰਨਾ ਤੇਰੇ ਤੋਂ।
ਸਾਰੀ ਰਾਤ ਦਿੱਤਾ ਵੇ ਮੈਂ ਸੇਕ ਚੱਲਾਂ ਗੱਲ ਨੂੰ, ਤੇਰੀ ਇੱਕ ਗਲਤੀ ਨੇ ਨੀਂਦਰਾਂ ਉਡਾਤੀਆਂ। ਦੂਜੀ ਮੁਲਾਕਾਤ ਵੇ ਮੈਂ ਸੋਚ ਕੇ ਕਰੂੰਗੀ, ਤੂੰ ਤਾਂ ਪਹਿਲੀ ਤੇ ਸਿਆਪਾ ਪਾ ਗਿਆ। ਸਾਰਾ ਦਿਨ ਚੁੰਨੀ ਚ ਲੁਕਾ ਕੇ ਕੱਢਿਆ ਤੂੰ ਗੱਲ।
ਸਿਆਪਾ ਤਾਂ ਹਜੇ ਕੀ ਪਿਆ, ਸਿਆਪਾ ਤਾਂ ਹਜੇ ਪਊਗਾ ਵੀਡੀਓ ਤੋਂ ਬਾਅਦ।
ਮੇਰੀ ਆ ਬਜ਼ੁਰਗ ਨੂੰ ਬੇਨਤੀ ਆ ਵੀ ਇਹਦਾ ਕੁਝ ਨਹੀਂ ਜਾਣਾ, ਤੂੰ ਘਰੇ ਵਾ ਆ, ਜਿਹੜੀਆਂ ਦੋ ਰੋਟੀਆਂ ਤੈਨੂੰ ਮਿਲਦੀਆਂ ਲੈ ਲੈ, ਨਹੀਂ ਹੋਈ ਨਾ ਬੇਦਖਲ ਹੋ ਜੀ ਘਰੋਂ।
ਦੋਵੇਂ ਹੱਥਾਂ ਵਿੱਚ ਬਸ ਕੱਲਾ ਸੋਹਣਿਆ, ਤੀਜੀ ਉਂਗਲ 'ਚ ਤੇਰਾ ਛੱਲਾ ਸੋਹਣਿਆ। ਸਾਰਿਆਂ ਤੋਂ ਸੋਹਣੀ ਤੂੰ ਰਕਾਨੇ ਆਖ ਕੇ, ਜਾਨ ਕੱਢ ਲੈਣਾ ਜੱਟਾ ਜਾਨ ਆਖ ਕੇ। ਸਾਰਿਆਂ ਤੋਂ ਸੋਹਣੀ ਤੂੰ ਰਕਾਨੇ ਆਖ ਕੇ।
ਛੱਲੇ ਦਾ ਤਾਂ ਪਤਾ ਨਹੀਂ, ਪਰ ਤੈਨੂੰ ਗੁੱਲੇ ਦੀ ਲੋੜ ਜ਼ਰੂਰ ਆ। ਨਖਰਾ ਦੇਖ ਭੈਣ ਜੋ, ਜਿਵੇਂ ਮਿਸ ਵਰਲਡ ਜਿੱਤ ਕੇ ਆਇਆ ਹੋਵੇ।
तुम गैरों की बात करते हो प्यारे हो, हमें तो अपने देख के जल जाते हैं। चेक कर ਖੱਬੇ ਹੱਥ ਰੋਲੀ, ਚੈੱਕ ਕਰ, ਚੈੱਕ ਕਰ ਗੱਭਰੂ ਦੀ ਬੋਲੀ, ਚੈੱਕ ਕਰ, ਚੈੱਕ ਕਰ।
ਭੈਣ ਚੋ ਤੇਰੀ ਇਹ ਘਟਤੀ ਹਨਾ, ਮੈਨੂੰ ਤਾਂ ਲੱਗਿਆ ਯਾਰ ਮੁੰਡਾ ਯਾਰ ਤੂੰ ਤੂੰ ਵੀ ਭੈਣ ਚੋ ਟੈਂਪੂ ਨਿਕਲਿਆ। ਤੂੰ ਵੀ ਗੋਹੇ ਵਾਲੀ ਪੜਵਾਉਣੀ ਆ, ਉਹਨਾਂ ਟਾਈਮ ਤੂੰ ਵੀ ਨਹੀਂ ਹਟਦਾ।
ਚੈੱਕ ਕਰ।
ਬਸ ਕਰ।
ਚੈੱਕ ਕਰ।
ਭੈਣ ਚੋ ਵੀਡੀਓ ਡਿਲੀਟ ਕਰ।
ਚੈੱਕ ਕਰ।
ਸਾਲਿਆ ਚੁੱਪ ਕਰ।
ਚੈੱਕ ਕਰ।
ਕਰ ਲੈ ਭੈਣ ਚੋ ਇੱਕ ਗਾਂਡ ਦੀ ਗੁਹਾ ਤਾਂ ਬਣਾ ਰੱਖੀ ਐ।
ਐਵੇਂ ਸੱਟ ਲੱਗ ਜਾਊ ਨੇੜੇ ਦਿਲ ਦੇ ਨਾ ਜਾ, ਜੋ ਤੂੰ ਕਦੇ ਨਾ ਵਿਖਾਇਆ ਸਾਨੂੰ ਕਰਕੇ ਵਿਖਾ। ਤੂੰ ਵੀ ਕਰਿਆ ਨਾ ਕਰ, ਮੈਨੂੰ ਨਹੀਂ ਪਰਵਾਹ, ਕੁਝ ਹੱਥ ਨਹੀਂ ਆਉਣਾ ਜੇ ਤੂੰ ਲੱਭੇਗੀ ਵਫਾ। ਜ਼ਮਾਨੇ ਬਦਲ ਗਏ ਨੀ, ਹੋ ਡਬਲ ਗਏ ਨੀ, ਬੜੇ ਈਜ਼ੀ ਹੋ ਗਏ ਸੱਜਣ ਵਟਾਂ।
ਮੇਰੀ ਸੈਦਪੁਰ ਪਿੰਡ ਦੇ ਸਰਪੰਚ ਨੂੰ ਬੇਨਤੀ ਆ ਵੀ ਇਹਦੇ ਵਾਸਤੇ ਤਿੰਨ ਚਾਰ ਛੜੇ ਲੱਭ ਕੇ ਇਹ ਜਿਹੜੇ ਕੀੜਾ ਟੱਪਦਾ ਦੀ ਗਾਂਡ ਚ ਉਹ ਟਿਕਾਇਆ ਜਾਵੇ। ਇਹੋ ਜਿਹਿਆਂ ਦੀ ਗਾਂਡ 'ਚ ਚਟਨੀ ਨਾਲ ਘੁੱਟਾ ਫੇਰਨ ਵਾਲਾ, ਇਹਨਾਂ ਦੀ ਗਾਂਡ ਦਾ ਟੀਕਾ ਫਿਰ ਟਿਕੂ।
ਝੂਟੇ ਖਾਂਦਾ ਲੱਕ ਮੇਰੀ ਤੂੰ ਨਿਹਾਰੀ ਅੱਖ, ਝੂਟੇ ਖਾਂਦਾ ਲੱਕ ਮੇਰੀ ਤੂੰ ਨਿਹਾਰੀ ਅੱਖ।
ਭੈਣ ਚੋ ਤੇਰੇ ਸੱਜੇ ਪਾਸੇ ਤੇਰਾ ਰੇਪ ਕਰਾ ਦੇਣਾ ਸਾਲੇ। ਇਹ ਟੈਲੈਂਟ ਦਾ ਕੀ ਕਰੇ ਆ ਜਿਹਨੇ ਤੇਰੀ ਗਾਂਡ ਹੀ ਪੜਵਾਤੀ। ਤੁਹਾਡੀ ਗਾਂਡ ਬਿਨਾਂ ਤੇਲ ਲਾਏ ਮਾਰੇ ਸਾਲੇ, ਫੇਰ ਤੁਹਾਡੀ ਗਾਂਡ ਦਾ ਕੀੜਾ ਸ਼ਾਂਤ ਹੋਊ।
एकदम इन्होंने वक्त बदल दिया, जज्बात बदल दिए, जिंदगी बदल दी।
ਤੇਰਾ ਤਾਂ ਆਧਾਰ ਕਾਰਡ ਵੀ ਚੱਲਦਾ ਹੋਊ ਬੱਸ 'ਚ ਹਨਾ? ਉਹ ਤੈਨੂੰ ਪ੍ਰੋਡਿਊਸਰ ਬੁਲਾ ਰਿਹਾ ਓਏ, ਜਾ ਗੱਲ ਸੁਣ ਮਾੜੀ ਉਹਦੀ।
हवेली पे आ जाना, हवेली पे आ जाना। ए, क्या करना हवेली पे? हाँ? हवेली पे आ जा।
ਜਾ ਬਾਹ ਜਾ ਬਈ ਹਵੇਲੀ ਤੇ, ਵੱਧੋ ਵੱਧ ਕੀ ਹੋਊ ਯਾਰ, ਤੇਰੀ ਬੱਖੀ ਹੀ ਪਾੜੂਗਾ।
ਤੇਰੇ ਪਿੱਛੇ ਰੋੜੀਆਂ ਕਮਾਈਆਂ, ਲੱਡੂ ਗਏ ਨੇ ਮੁੱਕ ਤੇ ਜਰਾਨੇ ਗਏ ਨੇ ਟੁੱਟ, ਲੱਡੂ ਗਏ ਨੇ ਮੁੱਕ ਤੇ ਜਰਾਨੇ ਗਏ ਨੇ ਟੁੱਟ, ਤੇਰੀ ਆਸ ਉੱਤੇ ਬੈਠੇ ਰਹਿ ਕੁਆਰੇ। ਮਿੱਠੇ ਚੌਲ ਖਾਣ ਕੋਈ ਹੋਰ ਆ ਗਿਆ ਨੀ, ਝੂਠੇ ਲਾਉਂਦੀ ਰਹੀ ਮਿੱਤਰਾਂ ਨੂੰ ਲਾਰੇ।
ਮੈਨੂੰ ਲੱਗਦਾ ਟੈਂਪੂ ਦਾ ਟੈਂਪੂ ਪਲਟਿਆ ਹੋਇਆ ਹੈ। ਤੁਹਾਡੇ ਇਹ ਕਿਹੜੀ ਅੱਗ ਲੱਗੀ ਹੋਈ ਹੈ ਜਿਹੜੀ ਤੁਹਾਨੂੰ ਟਿਕਣ ਨਹੀਂ ਦਿੰਦੀ?
ਅੱਗ ਬਹੁਤ ਹੈ, ਜਿਹਨੂੰ ਆਪਾਂ ਮੇਜਰ ਫਾਇਰ ਗੱਲ ਕਹਿੰਦੇ ਆ, ਉਹ ਅੱਗ ਹੈ।
ਗਾਂਡ ਦਾ ਕੀੜਾ ਤਾਂ ਕਿਉਂ ਟੱਪ ਰਿਹਾ ਮੇਰੇ ਸਾਲਿਆਂ ਦਾ?
ਨੱਚਦਾ ਪਿੱਤਲ ਦਾ ਫੈਨ ਜੱਟ ਸੋਨੇ ਵਰਗਾ, ਲੋਕਟ ਬਣਾ ਕੇ ਤੇਰੇ ਪਾ ਦੂੰ ਰੌਂਦ ਦਾ। ਦੂਜੀ ਚੀਜ਼ ਤੂੰ ਹੀ ਜਿਹੜੀ ਲੱਗੀ ਦਿਲ ਨੂੰ, ਤੇਥੋਂ ਪਹਿਲਾਂ ਜੱਟ ਪੱਟਿਆ ਸੀ ਸ਼ੌਂਕ ਦਾ। ਜਾਨ ਤੇ ਜਹਾਨ।
ਤੈਨੂੰ ਲੋਕਟ ਨਹੀਂ, ਤੈਨੂੰ ਰੌਕਟ ਚਾਹੀਦਾ ਸਾਲਿਆ। ਐਂ ਤੈਨੂੰ ਕਾਹਨੂੰ ਸਬਰ ਆਉਂਦਾ ਗਾ? ਜਿੰਨਾ ਟਾਈਮ ਲੋਕ ਕੋਠਿਆਂ ਚੜ੍ਹਦੇ ਨਹੀਂ, ਹਟੀ ਨਾ ਗਿਆ ਤੂੰ ਵੀ। ਤੇਰਾ ਪਿਓ ਵੀ ਪਛਤਾਉਂਦਾ ਹੋਊਗਾ ਵੀ ਉਸ ਰਾਤ ਦੇ ਕੁੰਡੋਂ ਚੜ੍ਹ ਲਾਂਦਾ।
ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਆਪਣਾ ਕਿਸੇ ਵੀ ਕਮਿਊਨਿਟੀ ਜਾਂ ਕਿਸੇ ਵੀ ਜੈਂਡਰ ਦੇ ਨਾਲ ਕੋਈ ਵੀ ਹੇਟ ਨਹੀਂ ਤੇ ਇਹ ਵੀਡੀਓ ਸਿਰਫ entertainment ਦੇ ਲਈ ਸੀ। ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟਾਂ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।